ਰਾਮ ਜੀ, ਸਤਿ ਸ਼੍ਰੀ ਅਕਾਲ। ਮੈਂ ਕਿਸ਼ਨ ਲਾਕਾ, Bazigar Virsa ਚੈਨਲ ਬ੍ਰਿਸਬੇਨ ਆਸਟ੍ਰੇਲੀਆ ਤੋਂ। ਅੱਜ ਸਾਡੇ ਨਾਲ ਜੁੜੇ ਹੋਏ ਜੀ ਡਾਕਟਰ ਗੁਰ ਬਲਵਿੰਦਰ ਸਿੰਘ ਜੀ, ਜੋ ਕਿ ਪ੍ਰਧਾਨ ਨੇ ਬਾਜ਼ੀਗਰ ਵਣਜਾਰਾ ਸੰਸਥਾ ਦੇ, ਤੇ ਉਹਨਾਂ ਨਾਲ ਕਰਦੇ ਹਾਂ ਜੀ ਗੱਲਬਾਤ। ਸਤਿ ਸ਼੍ਰੀ ਅਕਾਲ ਬਲਵਿੰਦਰ ਜੀ, ਕੀ ਹਾਲ ਚਾਲ ਹੈ ਜੀ?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਕਿੱਦਾਂ, ਠੀਕ ਹੋ ਜੀ?
ਹਾਂਜੀ ਵਧੀਆ ਜੀ, ਆਪ ਜੀ ਸੁਣਾਓ ਕਿਵੇਂ?
ਹਾਂਜੀ।
ਹਾਂਜੀ, ਇਹ ਆਪਾਂ ਜੀ ਗੱਲ ਕਰਦੇ ਹਾਂ ਜੀ, ਪਹਿਲੇ ਸ਼ੁਰੂਆਤ ਕਰਦੇ ਹਾਂ ਜੀ ਅਹ, ਆਪਣੀ ਬਾਜ਼ੀਗਰ ਅਹ, ਬਰਾਦਰੀ ਦੀ ਹਿਸਟਰੀ ਬਾਰੇ, ਫਿਰ evolution ਦੇ ਬਾਰੇ ਵੀ ਇਹ ਕਿੱਥੋਂ ਕਿੱਥੋਂ ਆਪਾਂ ਮਾਈਗ੍ਰੇਟ ਹੋਏ ਤੇ ਕਿੱਥੇ ਕਿੱਥੇ ਹੈਗੇ ਆ। ਫਿਰ ਇੱਕ ਵਾਈਬ੍ਰੈਂਟ ਕੇਸ ਹੈ ਜੀ ਡਾਕਟਰ Gurcharan Singh ਦਾ, ਰੀਸੈਂਟਲੀ ਹੋਇਆ ਜੀ, ਤੇ ਉਸ ਤੋਂ ਬਾਅਦ ਅਹ, ਆਪਾਂ ਸਰਵ ਕਰ ਰਹੇ ਹੋ ਐਜ਼ ਏ। ਹੈਲੋ, ਡਿਸਕਨੈਕਸ਼ਨ ਹੋ ਗਿਆ ਜੀ, ਸ਼ਾਇਦ ਆਉਂਦੇ, ਸ਼ਾਇਦ ਕਾਲ ਕੂਲ ਆਈ ਹੋਣੀ ਆ। ਹਮ, ਦੁਬਾਰਾ ਜੋੜਦੇ ਆ ਜੀ ਇਹਨਾਂ ਨਾਲ। ਐਤਕੀ ਵੀਡੀਓ ਕਾਲ ਨਹੀਂ, ਆਪਾਂ ਆਡੀਓ ਕਾਲ ਕਰ ਲੈਂਦੇ ਆ, ਆਡੀਓ ਕਾਲ ਬੈਟਰ ਹੈ। ਹੈਲੋ।
ਹੈਲੋ।
ਹੋ ਗਿਆ ਜੀ, ਸ਼ਾਇਦ ਨੈਟਵਰਕ ਦੀ ਪ੍ਰੋਬਲਮ ਸੀ।
ਤੁਹਾਡੇ ਤੁਹਾਡੇ ਵੱਲੋਂ ਆਵਾਜ਼ ਮੈਨੂੰ ਕੱਟ ਕੱਟ ਕੇ ਆ ਰਹੀ ਹੈ। ਮੈਂ ਤਾਂ ਇੱਥੇ ਰੇਂਜ 'ਚ ਹੀ ਬੈਠਾ, ਵਾਈਫਾਈ ਲੱਗਿਆ ਹੋਇਆ।
ਓਕੇ ਜੀ, ਓਕੇ, ਚਲੋ ਹੁਣ ਠੀਕ ਆ ਰਹੀ ਹੈ ਜੀ ਆਵਾਜ਼? ਪਹਿਲਾਂ ਵੀਡੀਓ ਕਰਕੇ ਸ਼ਾਇਦ ਪ੍ਰੋਬਲਮ ਹੋ ਸਕਦੀ ਹੈ।
ਹੁਣ ਸਹੀ ਆ ਰਹੀ ਹੈ। ਹੁਣ ਸਹੀ ਆ ਰਹੀ ਹੈ।
ਤੇ ਆਪਾਂ ਹਾਂਜੀ ਹਾਂਜੀ, ਆਪਾਂ ਐਵੇਂ ਹੀ ਗੱਲ ਕਰ ਲੈਂਦੇ ਆ ਜੀ, ਤੇ ਵੀਡੀਓ ਕਾਲ ਪੋਸੀਬਲ ਹੈ ਨਹੀਂ ਹੈ ਜੀ।
ਹਾਂ, ਐਵੇਂ ਕਰ
ਨੈਕਸਟ ਟਾਈਮ ਆਪਾਂ ਕਰਾਂਗੇ। ਅ, ਮੈਂ ਤੁਹਾਨੂੰ ਮਾਈਕਰੋਸਾਫਟ ਟੀਮਸ ਹੈ, ਉਹਦੇ ਰਾਹੀਂ ਕਨੈਕਸ਼ਨ ਭੇਜੂੰਗਾ, ਫਿਰ ਆਪਾਂ ਅਮ, ਗੱਲ ਕਰਾਂਗੇ ਹੋਰ ਵੀ ਮੁੱਦਿਆਂ ਤੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂਜੀ, ਹੋਰ ਅ, ਸੁਣਾਓ ਜੀ, ਤੇ ਤੁਸੀਂ ਆਪ ਅ, ਬਾਜੀਗਰ ਕਮਿਊਨਿਟੀ ਦੇ ਬਾਰੇ ਕ- ਕਿੰਨਾ ਕੁ ਜਾਣਦੇ ਹੋ, ਜਿੰਨਾ ਉਹ ਉਹਨਾਂ ਦੀ ਹਿਸਟਰੀ, ਆਪਾਂ ਕਿੱਥੋਂ ਕਿੱਥੋਂ ਮਾਈਗ੍ਰੈਂਟ ਹੋਏ ਆ, ਇਹਨਾਂ ਦੇ ਬਾਰੇ ਦੱਸੋ ਜੀ, ਵਿਚਾਰ ਦਿਓ ਜੀ।
ਗੱਲ ਪਤਾ ਕੀ ਹੈ ਜੀ, ਜੇ ਤਾਂ ਆਪਾਂ ਇਹ ਬਾਜੀਗਰ ਦਾ ਇਤਿਹਾਸ ਦੀ ਗੱਲ ਬਾਜੀਗਰ ਦਾ ਇਤਿਹਾਸ ਦੀ ਗੱਲ ਕਰੀਏ ਤਾਂ ਇਹ ਪੰਦਰਾਂ ਵੀਹ ਮਿੰਟ ਦੇ ਵਿੱਚ, ਘੰਟੇ ਦੋ ਘੰਟੇ ਦੇ ਵਿੱਚ ਵਿਚਾਰਨ ਵਾਲਾ ਵਿਸ਼ਾ ਨਹੀਂ, ਬਹੁਤ ਲੰਮੀ ਹਿਸਟਰੀ ਹੈ ਆਪਣੀ।
ਹਾਂਜੀ ਹਾਂਜੀ।
ਤੇ ਜੇ ਆਪਾਂ ਥੋੜੇ ਜਿਹਾ ਪਿੱਛੇ ਨੂੰ ਜਾ ਕੇ ਗੱਲਬਾਤ ਕਰੀਏ, ਜਾਂ ਜਿੱਥੋਂ ਜਾਣੀ ਕਿ ਜਦੋਂ ਅਕਬਰ ਨੇ ਸਾਡੀ ਇੱਕ ਧੀ ਸੀ ਦਾਸ ਮਲੂਕੀ, ਜਦੋਂ ਉਹ ਉਹਦਾ ਰਿਸ਼ਤਾ ਮੰਗਿਆ ਅਕਬਰ ਨਾਲ, ਜਦੋਂ ਲੜਾਈ ਹੋਈ, ਤਾਂ ਉਸ ਤੋਂ ਬਾਅਦ ਜਾਣੀ ਕਿ ਜਦੋਂ ਉਹਦੇ ਨਾਲ ਲੜਾਈ ਕਰਦੇ ਆ, ਲੜਾਈ ਕਰਦੇ ਹੋਏ ਹੌਲੀ ਹੌਲੀ ਇਹ ਦੁੱਲੇ ਦੀ ਵਾਰ ਨੂੰ ਚਲੇ ਜਾਂਦੇ ਆ।
ਹਾਂਜੀ,
ਕਹਿਣ ਦਾ ਭਾਵ ਵੀ ਸਾਡਾ ਰਾਜ ਭਾਗ ਜਿਹੜਾ ਉੱਥੋਂ ਅਸੀਂ ਖਤਮ ਕਰਕੇ ਆਪਣੇ ਆਪ ਨੂੰ, ਆਪਣੀ ਪਹਿਚਾਣ ਨੂੰ ਛੁਪਾਉਂਦੇ ਹੋਏ ਵੱਖ ਵੱਖ ਥਾਵਾਂ ਦੇ ਉੱਤੇ ਤੇ ਵੱਖ ਵੱਖ ਦਿਸ਼ਾਵਾਂ ਵੱਲ ਚਲੇ ਜਾਂਦੇ ਹਾਂ ਤੇ ਆਪਣਾ ਨਿਰਵਾਹ ਜਿਹੜਾ ਉਹ ਅਸੀਂ ਲੁੱਕ ਛੁਪ ਕਰਕੇ, ਕਿਉਂਕਿ ਮੁਗਲ ਬਾਦਸ਼ਾਹ ਦਾ ਡਰ ਖੌਫ ਹੀ ਇੰਨਾ ਸੀਗਾ। ਲੜਾਈ ਭਾਵੇਂ ਕਿ ਲੜਾਈ ਨਿਧੜਕ ਹੋ ਕੇ ਲੜੀ ਸਾਡੇ ਯੋਧਿਆਂ ਨੇ, ਬਹੁਤ ਸਾਰੇ ਸ਼ਹੀਦ ਹੋਏ, ਧੀ ਦਾ ਡੋਲਾ ਨਹੀਂ ਦਿੱਤਾ, ਪਰ ਲੜਾਈ ਲੜਨੀ ਮਨਜ਼ੂਰ ਮੰਨੀ। ਉਸ ਤੋਂ ਬਾਅਦ ਜਦੋਂ ਜਾ ਕੇ ਲੁੱਕ ਛੁਪ ਕੇ ਆਪਣਾ ਜੀਵਨ ਨਿਰਵਾਹ ਕਰਦੇ ਆ, ਤਾਂ ਹੌਲੀ ਹੌਲੀ ਆਪਣੇ ਕਿੱਤਿਆਂ ਦੇ ਆਧਾਰ ਤੇ ਜੀਵਨ ਨਿਰਵਾਹ ਕਰਨ ਵਾਸਤੇ ਆਪਣਾ ਭਾਈਚਾਰਾ ਜਿਹੜਾ ਉਹਦੇ ਵਿੱਚ ਇਹ ਬਾਜੀ ਨੂੰ, ਕਹਿਣ ਦਾ ਭਾਵ ਕਲਾਬਾਜ਼ੀਆਂ ਨੂੰ ਅਪਣਾਉਂਦਾ, ਕਲਾਬਾਜ਼ੀਆਂ ਕਰਨ ਵਾਸਤੇ ਹੌਲੀ ਹੌਲੀ ਖੇਤਰ ਦੇ ਵਿੱਚ ਨਿਕਲਦੇ ਆ, ਆਪਣੇ ਆਪ ਨੂੰ ਉਸ ਪਾਸੇ ਵੱਲ ਢਾਲਦੇ ਆ। ਸਰੀਰਕ ਸ਼ਕਤੀਆਂ ਦੇ ਵਿੱਚ ਪਹਿਲਾਂ ਹੀ ਸੀ, ਸਰੀਰਕ ਪਾਵਰ ਪਹਿਲਾਂ ਹੀ ਹੈਗੀ। ਕਹਿਣ ਦਾ ਭਾਵ ਵੀ ਮਾਨਸਿਕ ਤੌਰ ਤੇ ਵੀ ਸਟਰੋਂਗ ਆ, ਮਾਈਂਡ ਤੌਰ ਤੇ ਵੀ ਸਟਰੋਂਗ ਆ ਔਰ ਸਰੀਰਕ ਤੌਰ ਤੇ ਵੀ ਸਟਰੋਂਗ ਹੋ ਕੇ ਇਹਨਾਂ ਨੇ ਲੜਾਈਆਂ ਲੜੀਆਂ ਤੇ ਆਪਣੇ ਆਪ ਨੂੰ ਇੰਨਾ ਕੁ ਬਿਲਡ ਕੀਤਾ ਕਿ ਸਮਾਜ ਦੇ ਵਿੱਚ ਚਾਹੇ ਇਹਨਾਂ ਨੇ ਕੁਸ਼ਤੀ ਕੀਤੀ, ਚਾਹੇ ਕੋਈ ਗੇਮ ਕੀਤੀ, ਚਾਹੇ ਕਲਾਬਾਜ਼ੀਆਂ, ਤਾਂ ਇਹਨਾਂ ਦੀ ਬਰਾਬਰੀ ਕਿਸੇ ਨੇ ਨਹੀਂ ਕੀਤੀ। ਉਸ ਚੀਜ਼ ਨੂੰ ਲੈ ਕੇ ਸਪੋਰਟਸ ਡਿਪਾਰਟਮੈਂਟਾਂ ਨੇ ਹੌਲੀ ਹੌਲੀ ਜਦੋਂ ਦੇਸ਼ ਵਿਕਸਿਤ ਹੋਏ ਤਾਂ ਸਪੋਰਟਸ ਡਿਪਾਰਟਮੈਂਟਾਂ ਨੇ ਸਾਡੇ ਵਾਲੀ ਕਲਾਬਾਜ਼ੀ ਨੂੰ ਜਿਮਨਾਸਟਿਕ ਦਾ ਰੂਪ ਦੇ ਦਿੱਤਾ। ਜਿਮਨਾਸਟਿਕ ਲੈ ਕੇ ਅੱਜ ਲੋਕ ਬਹੁਤ ਵਧੀਆ ਵਧੀਆ ਪ੍ਰਾਪਤੀਆਂ ਕਰ ਰਹੇ, ਪਰ ਸਾਡੇ ਲੋਕ ਆਪਣੀ ਕਲਾ ਤੋਂ ਪਿੱਛੇ ਹਟ ਗਏ। ਭਾਵੇਂ ਪੰਜਾਬ ਦੀ ਤੇ ਹਰਿਆਣੇ ਦੀ ਗੱਲ ਕਰਾਂ ਤਾਂ ਟੋਟਲ ਦੋ ਤਿੰਨ ਟੀਮਾਂ ਹੀ ਰਹਿ ਗਈਆਂ ਜਿਹੜੀਆਂ ਬਾਜੀ ਦਾ ਕਿੱਤਾ ਕਰਦੀਆਂ ਨੇ, ਬਾਕੀ ਲੋਕ ਬਾਜੀ ਨੂੰ ਛੱਡ ਕੇ ਇਹਨਾਂ ਨੇ ਆਪਣੇ ਵਪਾਰ ਨੂੰ ਪਹਿਲ ਦਿੱਤੀ ਹੈ। ਵਪਾਰ ਇਹਨਾਂ ਦੇ ਖੂਨ ਦੇ ਵਿੱਚ ਸੀ, ਕਿਉਂਕਿ ਲੱਕੀ ਸ਼ਾਹ ਵਣਜਾਰਾ ਨਾਲੋਂ ਭਾਈ ਮਨੀ ਸਿੰਘ, ਜੇ ਆਪਾਂ ਸਿੱਖ ਇਤਿਹਾਸ ਦੀ ਗੱਲ ਕਰੀਏ ਤਾਂ ਤਕਰੀਬਨ ਨੱਬੇ ਦੇ ਲਗਭਗ ਸਾਡੀਆਂ ਸ਼ਹੀਦੀਆਂ ਨੇ ਸਾਡੇ ਕੌਮ ਦੀਆਂ, ਜਿਹਦੇ ਵਿੱਚ ਲੱਕੀ ਸ਼ਾਹ ਵਣਜਾਰਾ ਜੀ ਭਾਈ ਮਨੀ ਸਿੰਘ ਦੇ ਸਹੁਰਾ ਸਾਹਿਬ ਨੇ ਤੇ ਉਹਨਾਂ ਦੇ ਪਰਿਵਾਰ ਦੇ ਵਿੱਚ ਲੱਕੀ ਸ਼ਾਹ ਵਣਜਾਰਾ ਦਾ ਬੇਟਾ ਬਾਬਾ ਨਗਾਈਆ ਜੀ, ਉਹਨਾਂ ਦੀ ਪੂਰੀ ਫੈਮਿਲੀ, ਉਹਨਾਂ ਦੀ ਬੇਟੀ ਸੀਤੋ ਬਾਈ, ਜਿਨ੍ਹਾਂ ਦਾ ਜਿਨ੍ਹਾਂ ਦਾ ਨਾਮ ਅੰਮ੍ਰਿਤ ਛਕਣ ਤੋਂ ਬਾਅਦ ਬਸੰਤ ਕੌਰ ਮਾਤਾ ਰੱਖਿਆ ਗਿਆ। ਤੇ ਲੱਕੀ ਸ਼ਾਹ ਵਣਜਾਰਾ ਜੀ ਨੇ ਬਾਰਾਂ ਪਿੰਡ ਆਪਣੀ ਧੀ ਦੇ ਨਾਂ ਤੇ, ਆਪਣੀ ਪੁੱਤਰੀ ਦੇ ਨਾਂ ਤੇ ਵਸਾਏ, ਬਸੰਤ ਕੌਰ।
ਹਾਂਜੀ।
ਤੇ ਉਹਦੇ ਵਿੱਚੋਂ ਇੱਕ ਬਸੰਤਪੁਰੇ ਤੇ ਸਾਡਾ ਆਪਣਾ ਅਧਿਕਾਰ ਆ, ਬਾਕੀ ਗਿਆਰਾਂ ਬਸੰਤਪੁਰਿਆਂ ਤੇ ਸਾਡਾ ਕੰਟਰੋਲ ਨਹੀਂ ਹੈ। ਸਾਡੇ ਭਾਈਚਾਰੇ ਨੇ ਜਾਗਰੂਕ ਹੋ ਕੇ ਆਪਣਾ ਇੱਕ ਬਸੰਤਪੁਰੇ ਤੇ ਆਪਣਾ ਕਬਜ਼ਾ ਕਰ ਲਿਆ, ਪਰ ਬਾਕੀ ਅਜੇ ਬਸੰਤਪੁਰੇ ਨੇ ਜਿਹੜੇ ਉਹ ਸਾਰੇ ਬਾਹਰ ਨੇ। ਜਿਵੇਂ ਭਾਈ ਮਨੀ ਸਿੰਘ ਦੀ, ਜਿਹੜੇ ਸ਼੍ਰੋਮਣੀ ਸ਼ਹੀਦ ਭਾਈ ਮਨੀ ਸਿੰਘ ਸ਼੍ਰੋਮਣੀ ਸ਼ਹੀਦ, ਉਹਨਾਂ ਦੀ ਸ਼ਹੀਦੀ ਦਾ ਮੁਕਾਬਲਾ ਕਿਸੇ ਨਾਲ ਨਹੀਂ ਕੀਤਾ ਜਾ ਸਕਦਾ। ਉਹਨਾਂ ਦੇ ਸਾਰੇ ਸੁਪੁੱਤਰ, ਦਸ ਦੇ ਦਸ ਪੁੱਤਰ, ਗਿਆਰਾਂ ਭਰਾ, ਅੱਗੇ ਦਾਦਾ ਪੜਦਾਦਾ, ਸਾਰਾ ਹੀ ਟੋਟਲੀ ਕੋੜਮੋੜ ਕਬੀਲਾ ਉਹਨਾਂ ਦਾ ਸ਼ਹੀਦੀਆਂ ਉਹਨਾਂ ਨੇ ਦਿੱਤੀਆਂ ਸਿੱਖ ਇਤਿਹਾਸ ਦੇ ਵਿੱਚ, ਸਿੱਖ ਗੁਰੂਆਂ ਦੇ ਨਾਲ ਵਿਚਰਦੇ ਹੋਏ। ਸੋ ਕਹਿਣ ਦਾ ਭਾਵ ਸਾਡਾ ਜਿਹੜਾ ਇਤਿਹਾਸ ਹੈ, ਵਡਮੁੱਲਾ ਇਤਿਹਾਸ ਹੈ। ਇਹ ਸ਼ਾਰਟਕਟ ਦੇ ਵਿੱਚ ਮੈਂ ਤੁਹਾਨੂੰ ਦੱਸ ਰਿਹਾ, ਜੇ ਇੱਕ ਇੱਕ ਬੰਦੇ ਦੇ ਜੀਵਨ ਤੇ, ਇੱਕ ਇੱਕ ਸ਼ਹੀਦ ਦੇ ਜੀਵਨ ਤੇ ਗੱਲ ਕਰੀਏ ਤਾਂ ਘੰਟਾ ਘੰਟਾ ਲੱਗ ਜਾਂਦਾ। ਜਿਹਦੇ ਵਿੱਚ ਭਾਈ ਬਚਿੱਤਰ ਸਿੰਘ ਦਾ ਜ਼ਿਕਰ ਕਰਾਂਗੇ ਤਾਂ ਘੱਟੋ ਘੱਟ ਆਪਾਂ ਨੂੰ ਸਾਰਾ ਦਿਨ ਚਾਹੀਦਾ ਉਸ ਦੇ ਜੀਵਨ ਨੂੰ ਵਿਚਾਰਨ ਵਾਸਤੇ, ਉਹਨਾਂ ਦੀ ਸ਼ਹੀਦੀ ਨੂੰ ਲੋਕਾਂ ਦੇ ਰੂਬਰੂ ਕਰਨ ਵਾਸਤੇ। ਭਾਈ ਮਨੀ ਸਿੰਘ ਤਾਂ ਸ਼੍ਰੋਮਣੀ ਸ਼ਹੀਦ ਦਾ ਦਰਜਾ ਉਹਨਾਂ ਨੂੰ ਮਿਲਿਆ ਹੀ ਮਿਲਿਆ।
ਹਾਂਜੀ।
ਸੋ ਇਸ ਤਰ੍ਹਾਂ ਸਾਡਾ ਜਿਹੜਾ ਇਤਿਹਾਸ ਹੈ, ਬੜਾ ਬੜਾ ਵਡਮੁੱਲਾ ਇਤਿਹਾਸ ਹੈ। ਅਸੀਂ ਇਸ ਵਡਮੁੱਲੇ ਇਤਿਹਾਸ ਤੋਂ ਅਜੇ ਅਣਜਾਣ, ਹੌਲੀ ਹੌਲੀ ਸਾਡੇ ਲੋਕ ਜਾਗਰੂਕ ਹੋ ਕੇ ਇੱਧਰਲੇ ਪਾਸੇ ਨੂੰ ਆ ਰਹੇ ਆ, ਮਾਈਗ੍ਰੇਟ ਹੋ ਰਹੇ ਆ। ਤੇ ਜਿਉਂ ਜਿਉਂ ਸਾਡੇ ਜਾਣਕਾਰੀ ਮਿਲੂਗੀ, ਜਿਉਂ ਜਿਉਂ ਸਾਡੇ ਜਾਗਰੂਕ ਹੋ ਕੇ ਲੋਕ ਇੱਧਰਲੇ ਪਾਸੇ ਨੂੰ ਆਪਣਾ ਰੁਝਾਨ ਜਿਹੜਾ ਉਹ ਬਣਾਉਣਗੇ। ਸਾਡੀ ਕੌਮ ਦੇ ਵਿੱਚ ਵਪਾਰ ਨੂੰ ਪਹਿਲ ਦੇ ਕੇ ਲੱਖੀ ਸ਼ਾਹ ਵਣਜਾਰਾ ਜੀ ਜਿਹੜੇ ਵਪਾਰ ਦਾ ਕੰਮ ਕਰਦੇ ਸੀਗੇ, ਜਿਹੜੇ ਅੱਜ ਦੇ ਅੰਬਾਨੀ ਅਡਾਨੀ ਨੇ, ਉਹਨਾਂ ਨਾਲੋਂ ਵੀ ਕਿਤੇ ਸਟਰੋਂਗ, ਕਿਤੇ ਪਾਵਰਫੁਲ ਉਹਨਾਂ ਨੇ ਵਪਾਰ ਕੀਤਾ। ਬਹੁਤ ਵੱਡੇ ਪੱਧਰ ਤੇ ਉਹਨਾਂ ਨੇ ਵਪਾਰ ਕੀਤਾ। ਪੰਜਾਹ ਹਜ਼ਾਰ ਗੱਡਾ ਉਹ ਘੋੜੇ ਉਹਨਾਂ ਦੇ ਇਕੱਠੇ ਚੱਲਦੇ ਸੀ ਜਦੋਂ ਸਮਾਨ ਲੈ ਕੇ ਚੱਲਦੇ ਸੀ। ਲਾਲ ਕਿਲੇ ਦੀ ਗੱਲ ਕਰਾਂ ਤਾਂ ਉਹ ਵੀ ਉਹਨਾਂ ਨੇ ਬਣਵਾਇਆ ਆਪਣੀ ਦੇਖ ਰੇਖ ਦੇ ਵਿੱਚ। ਜੇ ਆਗਰੇ ਦੇ ਕਿਲੇ ਦੀ ਗੱਲ ਕਰਾਂ ਤਾਂ ਉਹ ਵੀ ਦੋ ਕਿਲੇ ਇੱਦਾਂ ਦੇ ਆ ਵੱਡੇ ਕਿਲੇ, ਇਤਿਹਾਸਕ ਕਿਲੇ, ਜਿਹੜੇ ਲੱਖੀ ਸ਼ਾਹ ਵਣਜਾਰਾ ਜੀ ਨੇ ਕੰਸਟਰਕਸ਼ਨ ਦਾ ਕੰਮ ਕਰਦੇ ਹੋਏ ਲੱਖਾਂ ਦੀ ਤਾਦਾਦ ਵਿੱਚ ਲੇਬਰ ਲਾ ਕੇ ਰਾਤ ਦਾ ਸਾਰਾ ਪੱਥਰ ਢੋ ਕੇ ਤੇ ਉਹ ਕਿਲੇ ਜਿਹੜੇ ਆ ਉਹ ਲੱਖੀ ਸ਼ਾਹ ਵਣਜਾਰਾ ਜੀ ਨੇ ਬਣਾਏ ਆ। ਤੇ ਘੋੜਿਆਂ ਦਾ, ਦੁਸ਼ਾਲਿਆਂ ਦਾ ਤੇ ਇਹ ਵਪਾਰ ਕਰਦੇ ਹੋਏ ਸਾਡੇ ਖੂਨ ਵਿੱਚ ਵਪਾਰ ਹੋਣ ਕਰਕੇ ਸਾਡੇ ਲੋਕਾਂ ਨੇ ਆਪਣੇ ਆਪ ਨੂੰ ਵਪਾਰ ਦੇ ਵਿੱਚ ਢਾਲਿਆ। ਵਪਾਰ ਚਾਹੇ ਕਬਾੜ ਦਾ ਹੋਵੇ, ਚਾਹੇ ਪਸ਼ੂਆਂ ਦਾ ਹੋਵੇ, ਚਾਹੇ ਕੋਈ ਹੋਰ ਵਪਾਰ ਹੋਵੇ, ਵਪਾਰ ਦੇ ਵਿੱਚ ਆ ਕੇ ਜਦੋਂ ਅਸੀਂ ਇੱਕ ਥਾਂ ਤੇ ਸਟੇਬਲ ਹੋਏ ਆ, ਪਾਕਿਸਤਾਨ ਬਣਨ ਤੋਂ ਬਾਅਦ, ਪਾਕਿਸਤਾਨ ਹੋਣ ਆਉਣ ਤੋਂ ਬਾਅਦ ਉੱਨੀ ਸੌ ਸੰਤਾਲੀ ਤੋਂ ਬਾਅਦ ਜਦੋਂ ਅਸੀਂ ਪਾਕਿਸਤਾਨ ਛੱਡ ਕੇ ਇੱਧਰ ਆਏ ਤਾਂ ਇੱਥੇ ਵੀ ਬਾਜ਼ੀਗਰ ਭਾਈਚਾਰਾ ਬਹੁਤ ਵੱਡੀ ਗਿਣਤੀ ਸੀ। ਤਾਂ ਇੱਥੇ ਆ ਕੇ ਕੁਝ ਸਮਾਂ ਤਾਂ ਸਾਨੂੰ ਇੱਦਾਂ ਹੀ ਵਿਚਰਦਿਆਂ ਲੰਘਿਆ। ਹੌਲੀ ਹੌਲੀ ਅਸੀਂ ਇੱਕ ਥਾਂ ਤੇ ਬੈਠੇ। ਸਭ ਤੋਂ ਵੱਡੀ ਦੇਖਣ ਵਾਲੀ ਗੱਲ ਕੀ ਹੈ, ਸਾਡੇ ਲੋਕਾਂ ਦੀ ਸੂਝ-ਬੂਝ ਦੀ ਗੱਲ ਕੀ ਹੈ ਕਿ ਸਾਡੇ ਲੋਕ ਜਿੱਥੇ ਵੀ ਬੈਠੇ ਆ, ਕਿਉਂਕਿ ਇਹ ਪਹਿਲਾਂ ਕੁੱਲੀਆਂ ਬਣਾ ਕੇ ਰਹਿੰਦੇ ਸੀਗੇ, ਪਿੰਡਾਂ ਦੇ ਵਿੱਚ ਵਿਚਰਦੇ ਹੋਏ ਆਪਣਾ ਕਲਾ ਦਾ ਪ੍ਰਦਰਸ਼ਨ ਕਰਦੇ ਹੋਏ ਵਿਚਰਦੇ ਸੀ, ਇੱਕ ਪਿੰਡ ਤੋਂ ਦੂਜੇ ਪਿੰਡ, ਦੂਜੇ ਪਿੰਡ ਤੋਂ ਤੀਜੇ ਪਿੰਡ, ਤੀਜੇ ਪਿੰਡ ਤੋਂ ਚੌਥੇ ਪਿੰਡ, ਏਦਾਂ ਚੱਲਦੇ ਸੀ। ਪਰ ਜਦੋਂ ਇੱਕ ਥਾਂ ਤੇ ਬੈਠੇ ਆ ਤਾਂ ਇਹਨਾਂ ਨੇ ਉਹ ਥਾਵਾਂ ਚੂਜ਼ ਕੀਤੀਆਂ ਨੇ ਜਿੱਥੇ ਆਵਾਜਾਈ ਦੇ ਸਾਧਨ ਬਹੁਤ ਜ਼ਿਆਦਾ ਵਿਕਸਿਤ ਸੀ। ਕਹਿਣ ਦਾ ਭਾਵ ਆਉਣ ਵਾਲਾ ਸਮਾਂ ਸੀ ਜਿਹੜਾ, ਉੱਥੇ ਆਵਾਜਾਈ ਨੇ ਬਿਲਡ ਹੋਣਾ ਸੀ। ਇਸੇ ਕਰਕੇ ਸਾਡਾ ਭਾਈਚਾਰਾ ਤੁਹਾਨੂੰ ਜ਼ਿਆਦਾਤਰ ਸੜਕਾਂ ਤੇ, ਮੇਨ ਜੀਟੀ ਰੋਡਾਂ ਦੇ ਕਿਨਾਰੇ ਬੈਠਾ ਹੋਇਆ ਮਿਲੂਗਾ। ਤੇ ਅੱਜ ਉਹਨਾਂ ਦਾ ਵਪਾਰ ਇੰਨਾ ਬਿਲਡ ਹੋ ਚੁੱਕਿਆ, ਬਹੁਤ ਘੱਟ ਸਮੇਂ ਦੇ ਵਿੱਚ ਸਭ ਤੋਂ ਵੱਧ ਤਰੱਕੀ ਕੀਤੀ ਹੈ ਤਾਂ ਉਹ ਬਾਜੀਗਰ ਭਾਈਚਾਰੇ ਨੇ ਕੀਤੀ ਹੈ ਆਰਥਿਕ ਪੱਖੋਂ। ਅੱਜ ਸਾਡੇ ਦੇਸਾਂ ਵਿਦੇਸਾਂ ਦੇ ਵਿੱਚ ਤੇ ਇੱਥੇ ਬਹੁਤ ਵੱਡੇ ਕਾਰੋਬਾਰ ਆ, ਬੱਚੇ ਪੜ੍ਹ ਲਿਖ ਕੇ ਅੱਜ ਗੌਰਮੈਂਟ ਜੋਬਾਂ ਤੇ ਜਾ ਰਹੇ ਆ। ਅਸੀਂ ਅਜੇ ਐਜੂਕੇਸ਼ਨ ਪੱਖੋਂ ਜੇ ਆਪਾਂ ਸਿੱਖਿਆ ਦੀ ਗੱਲ ਕਰੀਏ, ਸਿੱਖਿਆ ਦੇ ਪੱਧਰ ਤੇ ਅਸੀਂ ਅਜੇ ਇੰਨੇ ਬਿਲਡ ਨਹੀਂ ਹੋਏ ਜਿੰਨੇ ਅਸੀਂ ਆਰਥਿਕ ਪੱਖ ਤੋਂ ਬਿਜ਼ਨਸ ਦੇ ਵਿੱਚ ਅਸੀਂ ਆਪਣੇ ਆਪ ਨੂੰ ਬਿਲਡ ਕਰ ਚੁੱਕੇ ਹਾਂ। ਸਾਡੀਆਂ ਬਹੁਤ ਸਾਰੀਆਂ ਸੰਸਥਾਵਾਂ ਬਣੀਆਂ ਨੇ, ਬਾਜੀਗਰ ਵਣਜਾਰਾ ਸਮਾਜ ਸੰਘਰਸ਼ ਕਮੇਟੀ ਸੱਤ ਸਾਲ ਤੋਂ ਕੰਮ ਕਰ ਰਹੀ ਹੈ। ਇਸੇ ਤਰ੍ਹਾਂ ਹੋਰ ਬਹੁਤ ਸਾਰੀਆਂ ਸੰਸਥਾਵਾਂ ਕੰਮ ਕਰ ਰਹੀਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਿੱਖਿਆ ਦਾ ਪੱਧਰ ਹੈ ਜਿਹੜਾ ਉਹ ਸਾਡੇ ਬੱਚਿਆਂ ਨੂੰ ਉੱਪਰ ਚੁੱਕ ਕੇ ਤੇ ਅਸੀਂ ਵੱਡੇ ਪੱਧਰ ਤੇ ਇਸ ਨੂੰ ਬਿਲਡ ਕਰਾਂਗੇ ਤਾਂ ਜੋ ਸਾਡੇ ਬੱਚੇ I P S, I A S, P C S ਉਹ ਸਿਲੈਕਟ ਹੋਣ, ਤਾਂ ਜੋ ਸਾਡੀ ਕੌਮ ਦਾ ਨਾਮ ਹੋਵੇ। ਜੇ ਸਪੋਰਟਸ ਦੀ ਗੱਲ ਕਰਾਂ ਤਾਂ ਪਿਛਲੇ ਸਮੇਂ ਦੇ ਵਿੱਚ ਹੀ ਘੱਟੋ ਘੱਟ ਅੱਠ ਤੋਂ ਦਸ ਬੱਚੇ ਸਾਡੇ ਨੈਸ਼ਨਲ ਗੋਲਡ ਔਰ ਤਿੰਨ ਬੱਚੇ ਸਾਡੀਆਂ ਇੰਟਰਨੈਸ਼ਨਲ, ਇੱਕ ਰਗਬੀ ਦੇ ਵਿੱਚ, ਇੱਕ ਕਬੱਡੀ ਦੇ ਵਿੱਚ ਤੇ ਇੱਕ ਜੂਡੋ ਦੇ ਵਿੱਚ, ਤਿੰਨ ਬੱਚੇ ਤੇ ਹਾਕੀ ਦੇ ਵਿੱਚ ਲੜਕੇ ਲੜਕੇ ਹਾਕੀ ਦੇ ਵਿੱਚ ਨਿਕਲੇ ਆ, ਸਾਡੀਆਂ ਬੱਚੀਆਂ ਜਿਹੜੀਆਂ ਨੇ ਬਹੁਤ ਜ਼ਿਆਦਾ ਸਪੋਰਟਸ ਦੇ ਵਿੱਚ ਐਕਟਿਵ ਹੋ ਕੇ ਵਰਕ ਕਰ ਰਹੀਆਂ ਨੇ। ਸੋ ਇਹ ਸਾਡੇ ਖੂਨ ਦੇ ਵਿੱਚ ਹੈ, ਸਾਡਾ ਮਾਈਂਡ ਹੈ ਜਿਹੜਾ ਸਟਰੋਂਗ ਆ, ਅਸੀਂ ਸਾਡੀ will power ਬਹੁਤ ਸਟਰੋਂਗ ਹੈ। ਇਸੇ ਕਰਕੇ ਅਸੀਂ ਜਿਹੜੇ ਫੀਲਡ ਨੂੰ ਚੂਜ਼ ਕਰਦੇ ਹਾਂ, ਅਸੀਂ ਵੱਡੇ ਪੱਧਰ ਤੇ ਉਸ ਫੀਲਡ ਵੱਲ ਨੂੰ ਨਿਕਲਦੇ ਹਾਂ। ਸੋ ਜਾਣਕਾਰੀ ਇਹਦੇ ਵਿੱਚ ਜਿੰਨੀ ਵੀ ਜਾਣਕਾਰੀ ਦੇਈਏ ਉਨੀ ਘੱਟ ਆ। ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਤੁਹਾਡੇ ਕੋਲ ਟਾਈਮ ਹੋਇਆ, ਆਪਾਂ ਇੱਕ ਇੱਕ ਸਾਡੇ ਸ਼ਹੀਦ ਤੇ, ਇੱਕ ਇੱਕ ਸਾਡੇ ਇਨਸਾਨ ਤੇ, ਇੱਕ ਇੱਕ ਵਿਸ਼ੇ ਤੇ ਆਪਾਂ ਲੰਬੇ ਲੰਬੀ ਚਰਚਾ ਕਰਾਂਗੇ ਔਰ ਲੋਕਾਂ ਨੂੰ ਗਿਆਨ ਦਿਆਂਗੇ।
ਹਾਂਜੀ, ਬਿਲਕੁਲ ਜੀ। ਥੋੜਾ ਜਿਹਾ ਮੈਂ ਜਾਣਨਾ ਚਾਹੂੰਗਾ ਜੀ, ਆਪਣਾ ਸਿੱਖੀ ਇਤਿਹਾਸ ਦੇ ਵਿੱਚ ਕੀ ਯੋਗਦਾਨ ਹੈ? ਅਗਰ ਤੁਹਾਨੂੰ ਨੌਲੇਜ ਹੋਵੇ ਤਾਂ ਜ਼ਰੂਰ ਦੱਸੋ ਜੀ।
ਸਿੱਖ ਇਤਿਹਾਸ ਦੇ ਵਿੱਚ?
ਹਾਂਜੀ।
ਸਿੱਖ ਇਤਿਹਾਸ ਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਦੱਸ ਹੀ ਦਿੱਤਾ ਜੀ, ਗੁਰੂ ਨਾਨਕ ਦੇਵ ਜੀ ਮੋਢੀ ਨੇ ਸਿੱਖ ਇਤਿਹਾਸ ਦੇ।
ਹਾਂਜੀ।
ਭਾਈ ਮਨੀ ਸਿੰਘ ਦੇ ਦਾਦਾ ਪੜਦਾਦਾ ਸ਼ੁਰੂ ਤੋਂ ਹੀ ਜਾਣ ਕੇ ਬਾਬਾ ਨਾਨਕ ਜੀ ਨਾਲ ਉਹ ਵਿਚਰੇ ਆ। ਹੌਲੀ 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 ਦਸਾਂ ਗੁਰੂਆਂ ਦੇ ਨਾਲ ਉਹਨਾਂ ਨੇ ਆਪਣੇ ਜੀਵਨ ਨਿਰਵਾਹ ਕੀਤੇ ਆ। ਸਿੱਖ ਇਤਿਹਾਸ ਦੇ ਵਿੱਚ ਸਭ ਤੋਂ ਵੱਡੀ ਜੇ ਦੇਣ ਆ ਤਾਂ ਉਹ ਆਪਣੇ ਬਾਜ਼ੀਗਰ ਵਣਜਾਰਾ ਸਮਾਜ ਦੀ ਹੈ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ ਵੀ ਨੱਬੇ ਤੋਂ ਵੱਧ ਲਗਭਗ ਸ਼ਹੀਦੀਆਂ ਨੇ, ਜਿਹਦੇ ਵਿੱਚ ਪੂਰੇ ਦੇ ਪੂਰੇ ਪਰਿਵਾਰ ਪੂਰੇ ਦੇ ਪੂਰੇ ਪਰਿਵਾਰ ਸ਼ਹੀਦ ਹੋਏ ਆ। ਉਹ ਮੈਂ ਤੁਹਾਨੂੰ ਪਹਿਲਾਂ ਦੱਸ ਹੀ ਚੁੱਕਿਆ ਕਿ ਸਿੱਖ ਇਤਿਹਾਸ ਦੇ ਵਿੱਚ ਸਾਡੀ ਬਹੁਤ ਵੱਡੀ ਦੇਣ ਆ। ਅੱਜ ਵੀ ਤੁਸੀਂ ਜੇ ਦੇਖੋਗੇ ਸਿੱਖ ਇਤਿਹਾਸ ਦੇ ਵਿੱਚ ਜਿਹੜਾ ਬੁੱਢਾ ਦਲ ਚੱਲ ਰਿਹਾ, ਛਿਆਨਵੇਂ ਕਰੋੜੀ ਬੁੱਢਾ ਦਲ, ਉਹਦੇ ਜਿਹੜੇ ਸਾਡੇ ਅੱਜ ਮੇਨ ਨੇ, ਮੁਖੀ ਨੇ, ਉਹ ਬਾਬਾ ਬਲਬੀਰ ਸਿੰਘ ਜੀ, ਉਹ ਵੀ ਆਪਣੇ ਸਮਾਜ ਨੂੰ ਬਿਲੋਂਗ ਕਰਦੇ ਆ, ਅੱਜ ਵੀ ਉਹ ਮੁਖੀ ਨੇ।
ਹਾਂਜੀ,
ਸੋ ਜਿੱਥੇ ਜਿੱਥੇ ਜਦੋਂ ਸਾਡੇ ਲੋਕ ਇੱਧਰਲੇ ਪਾਸੇ ਨੂੰ ਹੌਲੀ ਹੌਲੀ ਰੁਝਾਨ ਬਣਾ ਰਹੇ ਆ, ਹੌਲੀ ਹੌਲੀ ਲੋਕਾਂ ਨੂੰ ਗਿਆਨ ਹੋ ਰਿਹਾ, ਤਾਂ ਇੱਕ ਇਹ ਤੋਂ ਵੱਡੀ ਮੈਂ ਤੁਹਾਨੂੰ ਮਿਸਾਲ ਕੋਈ ਨਹੀਂ ਦੇ ਸਕਦਾ ਕਿ ਦਿੱਲੀ ਦੇ ਵਿੱਚ ਉਨੱਤੀ ਸੌ ਏਕੜ, ਉਨੱਤੀ ਸੌ ਇਹ ਏਕੜ ਜ਼ਮੀਨ ਹੈ ਜਿਹੜੀ ਦਿੱਲੀ ਦੀ, ਨਵੀਂ ਸੰਸਦ ਹੋਵੇ ਚਾਹੇ ਪੁਰਾਣੀ ਸੰਸਦ ਹੋਵੇ ਚਾਹੇ ਰਾਸ਼ਟਰਪਤੀ ਭਵਨ ਹੋਵੇ, ਉਹ ਸਾਰੀ ਦੀ ਸਾਰੀ ਪ੍ਰਾਪਰਟੀ ਅੱਜ ਵੀ ਲੱਖੀ ਸ਼ਾਹ ਵਣਜਾਰਾ ਜੀ ਦੇ ਨਾਂ ਤੇ ਬੋਲਦੀ ਹੈ ਅੱਜ ਵੀ।
ਹੰਡਰਡ ਬਿਲਕੁਲ।
ਤੇ ਲੱਖੀ ਸ਼ਾਹ ਵਣਜਾਰਾ ਜੀ ਜਿਨ੍ਹਾਂ ਨੇ ਨੌਵੇਂ ਗੁਰੂ ਦਾ ਧੜ ਨੂੰ ਚੁੱਕ ਕੇ, ਜਦੋਂ ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦ ਕੀਤਾ ਜਾਂਦਾ ਚਾਂਦਨੀ ਚੌਂਕ ਦੇ ਵਿੱਚ, ਉਹਨਾਂ ਦਾ ਉਹਨਾਂ ਨੂੰ ਕਿਹਾ ਜਾਂਦਾ ਕਿ ਤੁਸੀਂ ਮੁਸਲਮਾਨ ਧਰਮ ਨੂੰ ਗ੍ਰਹਿਣ ਕਰੋ, ਉਹ ਹਿੰਦੂਆਂ ਦੀ ਰੱਖਿਆ ਵਾਸਤੇ, ਤਿਲਕ ਜੰਜੂ ਦੀ ਰਾਖੀ ਵਾਸਤੇ ਸ਼ਹੀਦ ਆਪਣੇ ਆਪ ਨੂੰ ਹੁੰਦੇ ਆ। ਉਹ ਮੁਗਲ ਨੂੰ ਕਹਿੰਦੇ ਆ, ਮੁਗਲ ਬਾਦਸ਼ਾਹ ਨੂੰ ਕਹਿੰਦੇ ਆ ਕਿ ਮੈਨੂੰ ਸ਼ਹੀਦ, ਮੇਰਾ ਧਰਮ ਕਨਵਰਟ ਕਰ, ਫਿਰ ਲੋਕ ਸਾਰੇ ਕਨਵਰਟ ਹੋ ਜਾਣਗੇ। ਪਰ ਉੱਥੇ ਉਹਨਾਂ ਦੇ ਨਾਲ ਦਿਆਲਾ ਜੀ, ਭਾਈ ਮਤੀ ਦਾਸ ਜੀ, ਕਾਫੀ ਜਾਣ ਕੇ ਉਹਨਾਂ ਦੇ ਨਾਲ ਸਿੰਘ ਸ਼ਹੀਦ ਹੁੰਦੇ ਆ। ਤੇ ਉੱਥੇ ਜਦੋਂ ਉਹਨਾਂ ਦਾ ਸਿਰ ਕਲਮ ਕੀਤਾ ਜਾਂਦਾ ਭਾਈ ਸ੍ਰੀ ਗੁਰੂ ਤੇਗ ਬਹਾਦਰ ਜੀ ਨੌਵੇਂ ਪਾਤਸ਼ਾਹ ਦਾ, ਤਾਂ ਉਹਨਾਂ ਦਾ ਜਿਹੜਾ ਸਿਰ ਹੈ ਉਹ ਤਾਂ ਰੰਗਰੇਟਾ ਗੁਰੂ ਕਾ ਬੇਟਾ ਉਹ ਲੈ ਕੇ ਚਲੇ ਜਾਂਦੇ ਆ, ਪਰ ਜਿਹੜਾ ਉਹ ਧੜ ਉੱਥੇ ਰਹਿ ਜਾਂਦਾ। ਤਾਂ ਲੱਖੀ ਸ਼ਾਹ ਵਣਜਾਰਾ ਜੀ ਆਪਣੀ ਸੂਝ-ਬੂਝ ਤੋਂ ਕੰਮ ਲੈਂਦੇ ਹੋਏ, ਆਪਣੇ ਸਾਥੀਆਂ ਤੋਂ ਕੰਮ ਲੈਂਦੇ ਹੋਏ ਤੇ ਆਪਣੇ ਇੱਕ ਰੂੰ ਦੇ ਗੱਡੇ ਦੇ ਵਿੱਚੋਂ ਉਹਨਾਂ ਦਾ ਧੜ ਚੁੱਕ ਕੇ ਲੈ ਜਾ ਕੇ ਆਪਣੇ ਘਰ ਦੇ ਵਿੱਚ ਰੱਖ ਕੇ, ਆਪਣੇ ਘਰ ਨੂੰ ਅੱਗ ਲਾ ਕੇ ਉਹਨਾਂ ਦਾ ਦਾਹ ਸੰਸਕਾਰ ਕਰਦੇ ਆ। ਤੇ ਸੋ ਇਹ ਇੱਕ ਨਹੀਂ ਗੱਲਾਂ ਬਹੁਤ ਸਾਰੀਆਂ, ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਇੱਕ ਇੱਕ ਗੱਲ ਤੇ ਬਹੁਤ ਲੰਮਾ ਆਪਾਂ ਚਰਚਾ ਕਰ ਸਕਦੇ ਹਾਂ, ਪਰ ਇਹ ਮੈਂ ਬਰੀਫ ਦੇ ਵਿੱਚ ਤੁਹਾਨੂੰ ਦੱਸ ਰਿਹਾ।
ਬਰੀਫ ਵਿੱਚ ਕਰਾਂਗੇ ਆਪਾਂ ਨੂੰ। ਹਾਂਜੀ ਹਾਂਜੀ।
ਸਿੱਖ ਇਤਿਹਾਸ ਨੂੰ ਦੇਣ ਹੈ ਔਰ ਸਾਡੇ ਲੋਕ ਅਜੇ ਪੂਰੇ ਅਵੇਅਰ ਨਹੀਂ, ਪੂਰੇ ਜਾਗਰੂਕ ਨਹੀਂ, ਹੌਲੀ ਹੌਲੀ ਵਰਕ ਹੋ ਰਿਹਾ, ਜਿਉਂ ਜਿਉਂ ਵਰਕ ਹੋ ਰਿਹਾ ਅਸੀਂ ਲੋਕਾਂ ਦੇ ਵਿੱਚ ਵਿਚਾਰ ਕਰ ਰਹੇ ਹਾਂ।
ਬਿਲਕੁਲ ਜੀ। ਤੇ ਨਾਲੇ ਤੁਸੀਂ ਆਪਣੇ ਬਾਰੇ ਦੱਸੋ ਜੀ, ਜਿਵੇਂ ਤੁਸੀਂ ਕਿਹਾ ਸੀ ਬਾਜ਼ੀਗਰ ਵਣਜਾਰਾ ਸਮਾਜ ਦੇ ਤੁਸੀਂ ਪ੍ਰਧਾਨ ਹੋ, ਤੇ ਉਹਦੇ ਵਾਸਤੇ ਤੁਸੀਂ ਕੀ ਕਰ ਰਹੇ ਹੋ, ਕੀ ਸਮਾਜ ਸੇਵਾ ਕਰ ਰਹੇ ਹੋ, ਬਾਜ਼ੀਗਰ ਸਮਾਜ ਨੂੰ ਆਪਾਂ ਕਿਤੇ ਉੱਨਤੀ ਦੇ ਮਾਰਗ 'ਚ ਕਿਤੇ ਲੈ ਕੇ ਜਾ ਰਹੇ ਹਾਂ?
ਬਾਜ਼ੀਗਰ ਵਣਜਾਰਾ ਸਮਾਜ ਸੰਘਰਸ਼ ਕਮੇਟੀ, ਕਿਉਂਕਿ ਜਿਹੜਾ ਵਣਜਾਰਾ ਸਮਾਜ ਹੈ ਉਹ ਸਾਰੀਆਂ ਸਟੇਟਾਂ ਦੇ ਵਿੱਚ ਹੈ, ਬਾਜ਼ੀਗਰ ਅਸੀਂ ਤਿੰਨ ਕੁ ਸਟੇਟਾਂ ਦੇ ਵਿੱਚ ਹੈ, ਪਰ ਸਾਡਾ ਜਿਹੜਾ ਪਿਛੋਕੜ ਹੈ ਉਹ ਵਣਜਾਰਿਆਂ ਦੇ ਨਾਲ ਜਾ ਕੇ ਜੁੜਦਾ। ਕਿਤੇ ਅਸੀਂ ਗੌਰ ਆ, ਕਿਤੇ ਅਸੀਂ ਗਵਾਲ ਆ, ਕਿਤੇ ਅਸੀਂ ਅਲੱਗ-ਅਲੱਗ ਨਾਵਾਂ ਦੇ ਨਾਲ ਸਾਨੂੰ ਵੰਡਿਆ ਹੋਇਆ। ਇਸ ਕਰਕੇ ਸਰਕਾਰਾਂ ਦੀਆਂ ਚਾਲਾਂ ਨੂੰ ਵੀ ਇਹ ਇਕੱਠੇ ਨਾ ਹੋਣ, ਸਾਨੂੰ ਵੱਖ-ਵੱਖ ਨਾਵਾਂ ਦੇ ਨਾਲ ਵੱਖ-ਵੱਖ ਪਹਿਚਾਣ ਦਿੱਤੀ, ਵੱਖ-ਵੱਖ ਕੈਟਾਗਰੀ ਦੇ ਵਿੱਚ ਰੱਖਿਆ ਹੋਇਆ। ਪੰਜਾਬ ਔਰ ਹਰਿਆਣਾ ਦੇ ਵਿੱਚ ਸਾਨੂੰ ਐਸਸੀ ਦੇ ਵਿੱਚ ਰੱਖਿਆ ਹੋਇਆ। ਸੋ ਇਸ ਕਰਕੇ ਹੁਣ ਬਾਜ਼ੀਗਰ ਵਣਜਾਰਾ ਸਮਾਜ ਸੰਘਰਸ਼ ਕਮੇਟੀ ਅੱਜ ਤੋਂ ਸੱਤ ਸਾਲ ਪਹਿਲਾਂ ਹੋਂਦ ਦੇ ਵਿੱਚ ਆਈ ਤੇ ਇਹਨਾਂ ਨੇ ਇੱਕੀ ਮੁੱਦੇ, ਅਸੀਂ ਇੱਕੀ ਮੁੱਦੇ ਵਿਚਾਰ ਤੋਂ ਬਾਅਦ ਇੱਕੀ ਮੁੱਦਿਆਂ ਨੂੰ ਲੈ ਕੇ ਚੱਲੇ ਸੀ, ਜਿਹਦੇ ਵਿੱਚ ਸਾਡੇ ਲੋਕਾਂ ਨੂੰ ਜਿਹੜੀਆਂ ਵਿੱਚ ਪ੍ਰਚਲਿਤ ਕਰਨਾ, ਸਿੱਖ ਇਤਿਹਾਸ ਦੀ ਜਾਣਕਾਰੀ ਲੋਕਾਂ ਤੱਕ ਦੇਣਾ, ਸਾਡਾ ਜਿਹੜਾ ਬਣਦਾ ਹੱਕ ਹੈ, ਰਿਜ਼ਰਵੇਸ਼ਨ ਜਿਹੜੀ ਹੈ, ਸਾਨੂੰ ਅਸੀਂ ਸ਼ਡਿਊਲ ਟ੍ਰਾਈਬ ਨੂੰ ਬਿਲੋਂਗ ਕਰਦੇ ਹਾਂ, ਕਹਿਣ ਦਾ ਭਾਵ ਸਾਡਾ ਰਾਈਟ ਹੈ ਜਿਹੜਾ ਸ਼ਡਿਊਲ ਟ੍ਰਾਈਬ ਦਾ ਬਣਦਾ, ਪਰ ਸਾਨੂੰ ਐਸਸੀ ਦੇ ਵਿੱਚ ਪਾਇਆ ਹੋਇਆ, ਸਾਨੂੰ ਸਹੀ ਰਿਜ਼ਰਵੇਸ਼ਨ ਨਹੀਂ ਮਿਲ ਰਹੀ। ਇਸ ਤੋਂ ਬਿਨਾਂ ਪਿੰਡਾਂ ਦੇ ਵਿੱਚ ਸਾਡੇ ਲੋਕਾਂ ਨੂੰ ਅਵੇਅਰ ਕਰਨਾ, ਪੜ੍ਹਾਈ ਨੂੰ ਲੈ ਕੇ ਬੱਚਿਆਂ ਨੂੰ ਅਵੇਅਰ ਕਰਨਾ, ਬੱਚਿਆਂ ਨੂੰ ਉੱਚ ਸਿੱਖਿਆ ਵਾਸਤੇ ਪ੍ਰੇਰਿਤ ਕਰਨਾ, ਸਾਡੀ ਕਲਾ ਨੂੰ ਜਿਹੜੀ ਸਾਡੀ ਸਰੀਰਕ ਕਲਾ, ਖੇਡ ਕਲਾ ਜਿਹਨੂੰ ਬਾਜੀ ਕਹਿੰਦੇ ਆਪਾਂ, ਉਸ ਚੀਜ਼ ਨੂੰ ਰੀਪ੍ਰਜੈਂਟ ਕਰਨਾ, ਲੱਖੀ ਸ਼ਾਹ ਵਣਜਾਰਾ ਜੀ ਜਾਂ ਸਿੱਖ ਇਤਿਹਾਸ ਦੇ ਵਿੱਚ ਜਿਹੜੇ ਸਾਡੇ ਨਾਮੀ ਸ਼ਹੀਦ ਹੋਏ ਆ ਉਹਨਾਂ ਦੇ ਨਾਂ ਤੇ ਚੌਂਕ, ਗੁਰਦੁਆਰੇ ਜਾਂ ਧਰਮਸ਼ਾਲਾਵਾਂ ਜਾਂ ਭਵਨ ਉਸਾਰੀ ਕਰਨਾ, ਇਹ ਸਾਡਾ ਮੁੱਖ ਮਕਸਦ ਆ। ਅਸੀਂ ਇੱਕੀ ਵਿਸ਼ੇ ਲੈ ਕੇ ਚੱਲੇ ਹੋਏ ਆ, ਉਹਨਾਂ ਵਿਸ਼ਿਆਂ ਤੇ ਅਸੀਂ ਵਰਕ ਕਰ ਰਹੇ ਹਾਂ ਔਰ ਵਰਕ ਵੀ ਕਾਫੀ ਵੱਡੇ ਪੱਧਰ ਤੇ ਹੋ ਰਿਹਾ। ਪੂਰੇ ਪੰਜਾਬ ਦੇ ਵਿੱਚ ਕੋਈ ਥਾਂ ਇਸ ਤਰ੍ਹਾਂ ਦੀ ਨਹੀਂ ਜਿੱਥੇ ਬਾਜ਼ੀਗਰ ਵਣਜਾਰਾ ਸਮਾਜ ਸੰਘਰਸ਼ ਕਮੇਟੀ ਨਾ ਪਹੁੰਚੀ ਹੋਵੇ। ਜਿੱਥੇ ਵੀ ਕਿਤੇ ਪੰਜਾਬ ਹਰਿਆਣਾ ਦੇ ਵਿੱਚ ਕਿਸੇ ਵੀ ਸਾਡੇ ਭਾਈਚਾਰੇ ਨਾਲ ਕੋਈ ਦੁੱਖ ਸੁੱਖ, ਕੋਈ ਕਿਸੇ ਨਾਲ ਬਦਸਲੂਕੀ ਜਾਂ ਕਿਸੇ ਨਾਲ ਬਦਤਮੀਜ਼ੀ ਜਾਂ ਕਿਸੇ ਨਾਲ ਧੱਕੇਸ਼ਾਹੀ ਹੁੰਦੀ ਹੈ, ਤਾਂ ਬਾਜ਼ੀਗਰ ਵਣਜਾਰਾ ਸਮਾਜ ਸੰਘਰਸ਼ ਕਮੇਟੀ ਦੇ ਜੁਝਾਰੂ ਵਰਕਰ ਉੱਥੇ ਪਹੁੰਚਦੇ ਆ ਤੇ ਉਹਨਾਂ ਲੋਕਾਂ ਨੂੰ ਇਨਸਾਫ ਦਿਵਾਉਂਦੇ ਆ। ਚਾਹੇ ਸਰਕਾਰ ਦੇ ਖਿਲਾਫ ਸਾਨੂੰ ਝੰਡਾ ਡੰਡਾ ਚੱਕ ਕੇ ਉੱਥੇ ਦਸ ਦਿਨ ਬਹਿਣਾ ਪਵੇ, ਚਾਹੇ ਵੀਹ ਦਿਨ ਬਹਿਣਾ ਪਵੇ, ਜਿੰਨਾ ਟਾਈਮ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ ਓਨਾ ਟਾਈਮ ਸਾਡੀ ਸੰਘਰਸ਼ ਕਮੇਟੀ ਹੈ ਜਿਹੜੀ ਉੱਥੇ ਅਡਿੱਗ ਅਡੋਲ ਖੜੀ ਰਹਿੰਦੀ ਹੈ ਤੇ ਲਗਾਤਾਰ ਸਰਕਾਰ ਦੇ ਨਾਲ ਮੱਥਾ ਲਾਈ ਜਾਂਦੀ ਹੈ।
ਬਿਲਕੁਲ ਜੀ, ਬਹੁਤ ਬਹੁਤ ਵਧੀਆ ਜੀ, ਬਹੁਤ ਗਰਵ ਹੈ ਜੀ, ਤੁਸੀਂ ਬਹੁਤ ਚੰਗੇ ਕੰਮ ਕਰ ਰਹੇ ਹੋ ਜੀ।
Thank you so much ਤੇ ਬਾਜੀਗਰ ਸਮਾਜ ਵਾਸਤੇ ਇੰਨਾ ਕੁਝ ਕਰਨ ਵਾਸਤੇ। ਤੇ ਅਗਰ ਤੁਸੀਂ ਡਿਸਕਸ ਕਰਨਾ ਚਾਹੋ ਡਾਕਟਰ ਗੁਰਚਰਨ ਦੇ ਜਾਂ ਨਵਾਂ ਇਸ਼ੂ ਉੱਠਿਆ ਹੋਇਆ, ਤੁਸੀਂ ਉਹਦੇ ਬਾਰੇ ਗੱਲ ਕਰ ਸਕਦੇ ਹੋ, ਜੇ ਕੁਝ ਦੱਸਣਾ ਚਾਹੋ।
ਹਾਂ, ਡਾਕਟਰ ਗੁਰਚਰਨ ਚਿਚੜਾਲ ਪਿੰਡ ਹੈ ਸ਼ਤਰਾਣੇ ਹਲਕੇ ਦੇ ਵਿੱਚ, ਜਿਹਨੂੰ ਕਰੀਮ ਨਗਰ ਦੇ ਨਾਂ ਨਾਲ ਵੀ ਜਾਣਦੇ ਨੇ।
ਓਕੇ।
ਉੱਥੋਂ ਦੇ ਸਾਡੇ ਐਮਐਲਏ ਨੇ ਸਰਦਾਰ ਕੁਲਵੰਤ ਸਿੰਘ ਜੀ, ਜਿਹੜੇ ਬਾਜੀਗਰ ਵੀ ਨਾਂ ਜਾਣਦੇ ਆ। ਉਹ ਕੁਲਵੰਤ ਸਿੰਘ ਦੋ ਨੇ, ਇੱਕ ਹਰਿਆਣੇ ਦੇ ਵਿੱਚ ਹੈ ਜਿਹੜਾ ਗੁੱਡੇ ਤੋਂ ਕੁਲਵੰਤ ਸਿੰਘ ਬਾਜੀਗਰ ਹੈਗਾ, ਉਹ ਪਹਿਲਾਂ ਵਿਧਾਇਕ ਰਹੇ ਬੀਜੇਪੀ ਵੱਲੋਂ, ਤੇ ਹੁਣ ਇੱਧਰ ਆਮ ਆਦਮੀ ਪਾਰਟੀ ਵੱਲੋਂ ਸਾਡੇ ਪੰਜਾਬ ਦੇ ਵੱਲੋਂ ਕੁਲਵੰਤ ਸਿੰਘ ਬਾਜੀਗਰ, ਜਿਹਨਾਂ ਦਾ ਪਿੰਡ ਕਰੀਮ ਨਗਰ ਚਿੱਚੜਾਲ, ਤੇ ਇਸ ਵੇਲੇ ਉਹ ਪਾਤੜਾਂ ਰਹਿ ਰਹੇ ਨੇ। ਕਿਸੇ ਕਾਰਨ ਕਰਕੇ ਇਲੈਕਸ਼ਨ ਦੇ ਵਿੱਚ ਸਰਪੰਚੀ ਦੀਆਂ ਚੋਣਾਂ ਦੇ ਵਿੱਚ ਉੱਥੇ ਜਸਦੀਪ ਖੜਾ ਹੁੰਦਾ। ਇਹ ਜਿਹੜੇ ਗੁਰਚਰਨ ਜੀ ਨੇ, ਯੂਥ ਹੈ, ਯੂਥ ਯੂਥ ਦੇ ਵਿੱਚੋਂ ਮੁੰਡਾ ਨੌਜਵਾਨ ਹੈ, ਜੋਸ਼ ਹੈ, ਜੋਸ਼ੀਲਾ ਹੈ, ਤੇ ਇਹ ਉੱਥੇ ਸਰਪੰਚੀ ਦੀ ਚੋਣ ਵਾਸਤੇ ਆਪਣੇ ਆਪ ਨੂੰ ਰਿਪਰੈਜ਼ੈਂਟ ਕਰਦਾ। ਪਰ ਉੱਥੇ ਸਿਆਸਤਾਂ ਜਿਹੜੀਆਂ ਚੱਲਦੀਆਂ ਨੇ, ਰਾਜਨੀਤੀ ਦੀ ਭੇਂਟ ਚੜ੍ਹ ਜਾਂਦਾ ਉਹ, ਉੱਥੇ ਉਹਨਾਂ ਦੀ ਲੜਾਈ ਹੁੰਦੀ ਹੈ, ਚੋਣਾਂ ਦੇ ਵਿੱਚ ਲੜਾਈ ਹੁੰਦੀ ਹੈ। ਭਾਵੇਂ ਆਪਣੇ ਆਪ ਨੂੰ ਸਰਦਾਰ ਕੁਲਵੰਤ ਸਿੰਘ ਜਿਹੜੇ ਸਾਡੇ ਐਮਐਲਏ, ਉਹ ਕਹਿੰਦੇ ਆ ਵੀ ਮੇਰਾ ਇਹਦੇ ਵਿੱਚ ਕੋਈ ਰੋਲ ਨਹੀਂ, ਕੋਈ ਦੋਸ਼ ਨਹੀਂ, ਪਰ ਵਾਰ-ਵਾਰ ਜਿਹੜੇ ਡਾਕਟਰ ਗੁਰਚਰਨ ਆ ਉਹ ਇਹ ਗੱਲ ਸਾਬਤ ਕਰਦੇ ਆ, ਸਿੱਧ ਕਰਦੇ ਆ ਕਿ ਕੁਲਵੰਤ ਸਿੰਘ ਐਮਐਲਏ ਸਾਡੇ ਬਾਜੀਗਰ ਨੇ ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਕੀਤਾ। ਉਹ ਵਾਰ-ਵਾਰ ਲਾਈਵ ਹੋ ਕੇ ਲੋਕਾਂ ਨੂੰ ਦੱਸਦੇ ਆ, ਪ੍ਰੂਫ ਕੁਝ ਪੇਸ਼ ਕਰਦੇ ਆ, ਆਪਣੇ ਆਪ ਨੂੰ ਦੱਸਦੇ ਆ ਕਿ ਸਾਡੇ ਨਾਲ ਕਿੰਨਾ ਧੱਕਾ ਹੋਇਆ। ਜਾਂ ਉਹ ਸਮਾਜ ਦੇ ਵਿੱਚ ਵਿਚਰਦੇ ਹੋਏ ਜੇ ਕਿਤੇ ਬੱਚਿਆਂ ਨੂੰ ਕਿਤੇ ਬੱਸ ਦੀ ਜ਼ਰੂਰਤ ਆ ਉਹਦੇ ਬਾਰੇ ਬੋਲਦੇ ਆ, ਜਾਂ ਗਰਾਊਂਡ ਦੀ ਜ਼ਰੂਰਤ ਆ ਉਹਦੇ ਬਾਰੇ ਬੋਲਦੇ ਆ, ਬੱਚਿਆਂ ਨੂੰ ਪੜ੍ਹਾਈ ਦੀ ਜ਼ਰੂਰਤ ਆ ਉਹਦੇ ਬਾਰੇ ਬੋਲਦੇ ਆ। ਕਹਿਣ ਦਾ ਭਾਵ ਵੀ ਅੱਜ ਉਹ ਐਕਟਿਵ ਹੋ ਕੇ ਸਮਾਜ ਸੇਵਾ ਕਰ ਰਹੇ ਆ ਸਮਾਜ ਦੀ। ਤੇ ਹੁਣ ਥੋੜੇ ਦਿਨ ਪਹਿਲਾਂ ਹੀ ਉਹਨਾਂ ਨੇ ਕਿਹਾ ਸੀ ਕਿ ਮੇਰੀ ਜਾਨ ਨੂੰ ਖਤਰਾ, ਪਰ ਅੱਜ ਜਦੋਂ ਉਹਨਾਂ ਦੇ ਨਾਲ ਉੱਥੇ ਉਹ ਘਰੋਂ ਕੋਈ ਸਮਾਨ ਲੈਣ ਵਾਸਤੇ ਜਾਂਦੇ ਆ, ਉੱਥੇ ਰੱਬ ਜਾਣੇ ਕੌਣ ਉਹਨੂੰ ਕਿਡਨੈਪ ਕਰਦਾ, ਉਹਨੂੰ ਉੱਥੋਂ ਸਕੂਟਰੀ ਉਹਦੀ ਚਪੇੜ ਮਾਰ ਕੇ ਸੁੱਟ ਕੇ ਉਹਨੂੰ ਕੁਝ ਬੰਦੇ ਚੱਕ ਕੇ ਲੈ ਜਾਂਦੇ ਆ, ਹਥਿਆਰਬੰਦ ਚੱਕ ਕੇ ਲੈ ਜਾਂਦੇ ਆ, ਤੇ ਕੁਝ ਦੂਰ ਜਾ ਕੇ ਕੁਝ ਕਿਲੋਮੀਟਰਾਂ ਤੇ ਜਾ ਕੇ ਉਹਨੂੰ ਕੁੱਟਮਾਰ ਕਰਦੇ ਆ, ਉਹਦੀਆਂ ਲੱਤਾਂ ਤੋੜ ਕੇ ਉਹਨੂੰ ਉੱਥੇ ਛੱਡ ਕੇ ਚਲੇ ਜਾਂਦੇ ਆ। ਪਰ ਜਦੋਂ ਹਸਪਤਾਲ ਦੇ ਵਿੱਚ ਪਹੁੰਚਦੇ, ਸਾਡੀ ਟੀਮ ਨੂੰ ਪਤਾ ਲੱਗਦਾ, ਸਾਡੀ ਟੀਮ ਐਕਟਿਵ ਹੁੰਦੀ ਹੈ, ਤਾਂ ਹਸਪਤਾਲ ਦੇ ਵਿੱਚ ਉੱਥੇ ਜਦੋਂ ਪਹੁੰਚਦੇ ਆ ਤਾਂ ਕੁਲਵੰਤ ਜੀ ਆਪਣੇ ਜਿਹੜੇ ਡਾਕਟਰ ਆਪਣੇ ਗੁਰਚਰਨ ਜੀ ਨੇ ਉਹ ਸਟੇਟਮੈਂਟ ਦਿੰਦੇ ਨੇ ਕਿ ਮੇਰੇ ਨਾਲ ਜਿਹੜਾ ਧੱਕਾਸ਼ਾਹੀ ਹੋਈ ਹੈ ਤੇ ਮੇਰੇ ਤੇ ਜਿਹੜਾ ਹਮਲਾ ਉਹ ਐਮਐਲਏ ਸਾਹਿਬ ਨੇ ਕੁਲਵੰਤ ਸਿੰਘ ਬਾਜੀਗਰ ਨੇ ਕਰਵਾਇਆ। ਦੇਖੋ, ਇਹ ਜਾਂਚ ਦਾ ਵਿਸ਼ਾ ਹੈ, ਅਸੀਂ ਨਹੀਂ ਕਹਿੰਦੇ ਕਿ ਇਹਦੇ ਵਿੱਚ ਸੱਚਾਈ ਕਿੰਨੀ ਹੈ, ਅਸੀਂ ਨਹੀਂ ਜਾਣਦੇ ਕਿ ਇਹਦੇ ਵਿੱਚ ਹੰਡਰਡ ਪਰਸੈਂਟ ਦੋਸ਼ੀ ਸਰਦਾਰ ਕੁਲਵੰਤ ਸਿੰਘ ਹੈ ਜਾਂ ਕੋਈ ਹੋਰ ਥਰਡ ਪਾਰਟੀ ਹੈ। ਇਹ ਇਹ ਜਾਂਚ ਦਾ ਵਿਸ਼ਾ ਹੈ। ਅੱਜ ਉਹਨਾਂ ਨੇ ਆਪਣੀ ਸਟੇਟਮੈਂਟ ਦੇ ਕੇ ਪਰਚਾ ਦਰਜ ਕਰਵਾਉਣ ਦੀ ਉੱਥੇ ਕੋਸ਼ਿਸ਼ ਕੀਤੀ ਹੈ। ਸਾਡੀ ਇੱਕ ਤਾਂ ਬਾਜੀਗਰ ਵਣਜਾਰਾ ਸਮਾਜ ਸੰਘਰਸ਼ ਕਮੇਟੀ, ਇੱਕ ਸਾਡੀ ਜਿਹੜੀ ਇੱਕੀ ਮੈਂਬਰੀ ਹਰਿਦੁਆਰ ਗੋਪਾਲ ਮੰਦਿਰ ਟਰਸਟ ਜਿਹੜਾ ਬਣਿਆ ਹੋਇਆ, ਮੈਂ ਉਹਦਾ ਵੀ ਮੈਂਬਰ ਹਾਂ, ਇੱਕੀ ਮੈਂਬਰੀ ਦਾ, ਤੇ ਅਸੀਂ ਹੁਣੇ ਵਿਚਾਰ ਕਰਕੇ ਹਟੇ ਹਾਂ ਤੇ ਅੱਜ ਛੇ ਵਜੇ ਲਾਈਵ ਹੋ ਕੇ ਵੀ ਦੱਸਣਾ ਅਸੀਂ ਕਿਸ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਉੱਥੇ ਚੱਚੜ ਪਹੁੰਚਾਂਗੇ, ਉਸ ਪਰਿਵਾਰ ਨੂੰ ਮਿਲਾਂਗੇ, ਗੁਰਚਰਨ ਨੂੰ ਮਿਲਾਂਗੇ, ਪ੍ਰਸ਼ਾਸਨ ਨਾਲ ਗੱਲਬਾਤ ਕਰਾਂਗੇ, ਜਿਨ੍ਹਾਂ ਤੇ ਐਲੀਗੇਸ਼ਨ ਲਾ ਰਹੇ ਸਰਦਾਰ ਕੁਲਵੰਤ ਸਿੰਘ ਐਮਐਲਏ ਨੂੰ ਵੀ ਮਿਲਾਂਗੇ। ਸੱਚਾਈ ਕੀ ਆ ਜਦੋਂ ਸਾਹਮਣੇ ਆਊਗੀ ਸਾਰੇ ਜੱਗ ਨੂੰ ਪਤਾ ਲੱਗ ਜਾਣਾ। ਹਾਂ, ਕੋਈ ਵੀ ਹੋਵੇ ਉਹ ਵਧੀਕੀ ਕਰਨ ਵਾਲਾ, ਚਾਹੇ ਸਾਡਾ ਐਮਐਲਏ ਹੋਵੇ, ਚਾਹੇ ਕੋਈ ਥਰਡ ਪਾਰਟੀ ਹੋਵੇ, ਚਾਹੇ ਕੋਈ ਸਮਾਜ ਦਾ ਸਾਡੂ ਆਗੂ ਹੋਰ ਹੋਵੇ, ਚਾਹੇ ਕੋਈ ਅਦਰ ਸਮਾਜ ਦਾ ਹੋਵੇ, ਕੋਈ ਵੀ ਹੋਵੇ, ਜਿਸ ਬੰਦੇ ਨੇ ਵੀ ਉਹਦੇ ਨਾਲ ਵਧੀਕੀ ਕੀਤੀ ਹੈ, ਇਹ ਘਟਨਾ ਕੀਤੀ ਹੈ, ਘਟਨਾਕ੍ਰਮ ਹੋਇਆ, ਉਹਦੀਆਂ ਲੱਤਾਂ ਤੋੜੀਆਂ ਨੇ, ਉਹ ਬੱਚੇ ਨਾਲ ਵਧੀਕੀ ਹੋਈ ਹੈ, ਜਿੰਨਾ ਟਾਈਮ ਉਸ ਬੱਚੇ ਨੂੰ ਇਨਸਾਫ ਨਹੀਂ ਮਿਲ ਜਾਂਦਾ, ਅਸੀਂ ਉਸ ਸਰਦਾਰ ਗੁਰਚਰਨ ਸਿੰਘ ਜਿਹੜੇ ਡਾਕਟਰ ਸਾਹਿਬ ਨੇ ਉਹਨਾਂ ਦੀ ਪਿੱਠ ਤੇ ਖੜੇ ਰਵਾਂਗੇ। ਔਰ ਚਾਰੋਂ ਸਮਾਜ ਤੇ ਜਿੰਨੀਆਂ ਵੀ ਕਮੇਟੀਆਂ ਨੇ ਸਾਰੀ ਉਸਦੀ ਪੱਖ ਦੇ ਉੱਤੇ ਅੱਜ ਅੱਜ ਦੀ ਘੜੀ ਸਾਰੇ ਉਹਦੀ ਉਹਦੇ ਨਾਲ ਹਮਦਰਦੀ ਰੱਖਦੇ, ਸਾਰੇ ਉਹਦੇ ਨਾਲ ਖੜੇ।
ਬਿਲਕੁਲ ਜੀ, ਬਹੁਤ ਵਧੀਆ ਜੀ ਤੁਹਾਡੇ ਵਿਚਾਰ ਰਹੇ ਆ ਜੀ। ਤਾਂ ਮੈਨੂੰ ਲੱਗਦਾ ਹੈ ਗੁਰਚਰਨ ਹੋਰਾਂ ਦੀ ਐਮ ਐਲ ਏ ਸਾਹਿਬ ਨਾਲ ਕੋਈ ਪੁਰਾਣੀ ਲਾਗ ਲੱਗਦੀ ਆ, ਤੇ ਚਲੋ ਜੋ ਵਿਚਾਰ ਹੈ ਤੁਸੀਂ ਜਾਓਗੇ ਉੱਥੇ ਪਤਾ ਲੱਗੇਗਾ ਜੀ ਡਿਟੇਲ ਦੇ ਵਿੱਚ ਕੀ ਗੱਲ ਹੈ ਕੀ ਬਾਤ ਨਹੀਂ, ਤੇ ਸਭ ਕੁਝ ਜਾਣਨ ਨੂੰ ਮਿਲੇਗਾ। ਤੇ ਮੈਨੂੰ ਆਪਣੇ ਆਪ ਕੁਝ ਇੱਕ ਵਿਚਾਰ ਸੋਚਣ 'ਚ ਲੱਗ ਜਾਂਦਾ ਆ ਕਿ ਚਲੋ ਇੱਕ ਕੁਲਵੰਤ ਸਿੰਘ ਬਾਜੀਗਰ, ਇੱਕ ਕੁਲਵੰਤ ਰਾਮ ਚੀਕੇ ਤੋਂ ਨੇ, ਜੋ ਦੋ ਚਾਰ ਹੋਰ ਵੀ ਲੀਡਰ ਹੈ ਨੇ ਆਪਣੇ ਅੱਗੇ ਆਏ ਨੇ, ਤੇ ਬਹੁਤ ਵੱਡੇ ਮਾਣ ਦੀ ਗੱਲ ਹੈ। ਸਾਨੂੰ ਆਪਣੇ ਲੀਡਰ ਦੇ I S I P S ਹੋਣੇ ਬਹੁਤ ਜ਼ਰੂਰੀ ਨੇ। ਤੇ ਕਿਤੇ ਮੈਨੂੰ ਇਹ ਵੀ ਲੱਗਦਾ ਆ ਕਿ ਹੋ ਸਕਦਾ ਉਹ ਆਪਣੀ ਲਾਗ ਡਾਟ ਦੇ ਕਾਰਨ ਹੁਣ ਜੋ ਬਾਹਰਲੀਆਂ, ਕਿਉਂਕਿ ਹੁਣ ਕੋਈ ਬਾਜੀਗਰ ਐਮ ਐਲ ਏ ਬਣਿਆ ਹੋਇਆ ਪਾਵਰ ਵਿੱਚ ਹੈ ਆ, ਲੋਕਾਂ ਨੂੰ ਨਹੀਂ ਪਸੰਦ ਲੱਗਦਾ ਨਾ ਕਈ ਵਾਰ, ਤੇ ਹੋ ਸਕਦਾ ਆ ਉਹ ਦੂਜੀਆਂ ਬਾਹਰੀਆਂ ਸ਼ਕਤੀਆਂ ਗੁਰਚਰਨ ਦੇ ਰਾਹੀਂ ਆਪ ਹੀ ਜਿਹੜੀ ਆ ਉਹਨਾਂ ਨਾਲ ਲਾਗ ਡਾਟ ਕੱਢ ਰਹੇ ਹੋਣ, ਤੇ ਗੁਰਚਰਨ ਉਹਨਾਂ ਦਾ ਇੱਕ ਮੋਹਰਾ ਵੀ ਹੋ ਸਕਦਾ ਹੈ, ਕਿਉਂਕਿ ਉਹ ਨਹੀਂ ਚਾਹੁੰਦੇ ਕਿ ਕੋਈ ਬਾਜੀਗਰ ਐਸੀ ਕਾਸਟ ਤੋਂ ਪੰਜਾਬ ਦੇ ਵਿੱਚ ਕੋਈ ਪਾਵਰਫੁਲ ਬੰਦਾ ਬਣੇ। ਤੁਹਾਨੂੰ ਨਹੀਂ ਲੱਗਦਾ ਕਿ ਇਹ ਇਸ ਮੁੱਦੇ ਤੇ ਸੋਚਿਆ ਜਾ ਸਕਦਾ?
ਦੇਖੋ, ਇਹ ਕੁਝ ਵੀ ਹੋ ਸਕਦਾ। ਮੈਂ ਪਹਿਲਾਂ ਵੀ ਗੱਲ ਕਹੀ ਆ ਵੀ ਦੋ ਤਰ੍ਹਾਂ ਦੀ ਜਦੋਂ ਰੰਜਿਸ਼ ਚੱਲਦੀ ਹੁੰਦੀ ਹੈ ਤਾਂ ਤੀਜੀ ਧਿਰ ਫਾਇਦਾ ਲੈਣ ਦੀ ਕੋਸ਼ਿਸ਼ ਕਰਦੀ ਆ। ਹੋ ਸਕਦਾ ਇਹ ਤੇ ਕੋਈ ਅਤਕਥਨੀ ਨਹੀਂ, ਹੋ ਸਕਦਾ ਕੋਈ ਥਰਡ ਪਾਰਟੀ ਇਨਵੋਲਵ ਹੋ ਕੇ ਤੇ ਇਹ ਘਟਨਾ ਨੂੰ ਅੰਜਾਮ ਦਿੱਤਾ ਹੋਵੇ। ਇਹ ਮੈਂ ਪਹਿਲਾਂ ਕਿਹਾ ਕਿ ਜਿੰਨਾ ਟਾਈਮ ਇਹ ਜਾਂਚ ਹੋ ਕੇ ਸਾਹਮਣੇ ਨਹੀਂ ਆਉਂਦੀ ਗੱਲ, ਉਹਦੇ ਵਿੱਚ ਕੋਈ ਵੀ ਦੋਸ਼ੀ ਹੋਵੇ, ਚਾਹੇ ਥਰਡ ਪਾਰਟੀ ਹੈ ਚਾਹੇ ਕੋਈ ਹੋਰ ਹੈ, ਜਿਹੜਾ ਵੀ ਦੋਸ਼ੀ ਕਰਾਰ ਦਿੱਤਾ ਜਾਊਗਾ। ਡਾਕਟਰ ਕੁਲਵੰਤ ਸਿੰਘ ਨੇ ਆਪਣੀ ਸਟੇਟਮੈਂਟ ਦੇ ਦਿੱਤੀ, ਪੁਲਿਸ ਜਾਂਚ ਕਰ ਰਹੀ ਹੈ। ਔਰ ਸਭ ਤੋਂ ਵੱਡੀ ਗੱਲ ਹੈ, ਇਹ ਜਿਹੜੀ ਜਾਂਚ ਹੋਊਗੀ ਮੈਨੂੰ ਲੱਗਦਾ ਪਿਓਰ ਪਾਰਦਰਸ਼ੀ ਹੁਣ ਜਾਂਚ ਹੋਊਗੀ, ਕਿਉਂਕਿ ਜਿਹੜਾ ਕੇਸ ਹੈ ਇਹ ਕੇਸ ਹਰਿਆਣੇ ਦੀ ਹੱਦ ਦੇ ਵਿੱਚ ਹੋਇਆ। ਹਰਿਆਣਾ ਪੁਲਿਸ ਪੰਜਾਬ ਪੁਲਿਸ ਦੀ ਸਹਾਇਤਾ ਦੇ ਨਾਲ, ਕਿਉਂਕਿ ਅਸੀਂ ਇਹ ਮੰਨਦੇ ਵੀ ਪੰਜਾਬ ਪੁਲਿਸ ਆ ਜਿਹੜੀ ਉਹ ਐਮਐਲਏ ਦੇ ਦਬਾਅ ਹੇਠ ਆ ਕੇ ਸਹੀ ਜਾਂਚ ਨਹੀਂ ਕਰ ਸਕੀ, ਪਰ ਹਰਿਆਣੇ ਦੀ ਪੁਲਿਸ ਜੋ ਵੀ ਕੱਢ ਕੇ ਲਿਆ ਕੇ ਸਾਨੂੰ ਪ੍ਰੂਫ ਪੇਸ਼ ਕਰੂਗੀ ਜਾਂ ਅਖੀਰ ਦੇ ਵਿੱਚ ਜਿਹੜਾ ਰਿਜ਼ਲਟ ਆਊਗਾ ਉਸ ਦੇ ਮੁਤਾਬਕ ਦੋਸ਼ੀ ਕੋਈ ਵੀ ਹੋਇਆ, ਅਸੀਂ ਉਸ ਦੋਸ਼ੀ ਨੂੰ ਸਮਾਜ ਵੱਲੋਂ ਨਹੀਂ ਬਖਸ਼ਾਂਗੇ। ਉਹਦੇ ਖਿਲਾਫ ਓਨਾ ਟਾਈਮ ਅਸੀਂ ਸਰਦਾਰ ਗੁਰਚਰਨ ਸਿੰਘ ਨਾਲ ਓਨਾ ਟਾਈਮ ਖੜੇ ਰਵਾਂਗੇ ਜਿੰਨਾ ਟਾਈਮ ਉਹਨਾਂ ਦੋਸ਼ੀਆਂ ਨੂੰ ਸਜ਼ਾ ਨਹੀਂ ਮਿਲ ਜਾਂਦੀ ਤੇ ਡਾਕਟਰ ਗੁਰਚਰਨ ਨੂੰ ਇਨਸਾਫ ਨਹੀਂ ਮਿਲ ਜਾਂਦਾ। ਇਹ ਹੋ ਸਕਦਾ ਇਹ ਕਿਆਸਰਾਈ ਹੈ ਵੀ ਕੋਈ ਹੋਰ ਵੀ ਕਰ ਸਕਦਾ। ਅਸੀਂ ਅੱਜ ਦੀ ਘੜੀ ਆਪਣੇ ਵੱਲੋਂ ਅਸੀਂ ਕਿਸੇ ਨੂੰ ਦੋਸ਼ੀ ਨਹੀਂ ਗਿਣਦੇ। ਹਾਂ, ਦੋਸ਼ ਕੀਤਾ ਜ਼ਰੂਰ ਆ, ਕਿਹਨੇ ਕੀਤਾ ਇਹ ਜਾਂਚ ਦਾ ਵਿਸ਼ਾ ਜਦੋਂ ਸਾਹਮਣੇ ਆਊਗਾ ਉਸ ਦੋਸ਼ੀ ਦੇ ਖਿਲਾਫ ਅਸੀਂ ਡਟ ਕੇ ਖੜਾਂਗੇ।
ਹਾਂਜੀ, ਜ਼ਰੂਰ ਖੜਨਾ ਚਾਹੀਦਾ ਜੀ, ਹੱਕ ਸੱਚ ਦੀ ਆਵਾਜ਼ ਜ਼ਰੂਰ ਚੱਕਣੀ ਚਾਹੀਦੀ ਹੈ ਜੀ। ਆਪਣਾ ਅੰਦਰੂਨੀ ਮਾਮਲਾ ਹੈ ਤੇ ਥੋੜਾ ਸੋਚ ਵਿਚਾਰ ਕੇ ਚੱਲਿਓ ਜੀ, ਤੇ ਆਪਣੀ ਕਿਉਂਕਿ ਜੇ ਕਹਿੰਦੇ ਆ ਆਪਣਾ ਝੱਗਾ ਚੁੱਕਾਂਗੇ ਤੇ ਢਿੱਡ ਆਪਣਾ ਹੀ ਨੰਗਾ ਹੋਊਗਾ, ਤੇ ਦੋਵੇਂ ਬਰਾਦਰੀ ਦੇ ਆਪਣੇ ਹੀ ਨੇ। ਮੈਨੂੰ ਲੱਗਦਾ ਆ ਆਪਾਂ ਨੂੰ ਥੋੜਾ ਤੇਜ਼ੀ ਨਾਲ ਨਹੀਂ, ਥੋੜੇ ਪਿਆਰ ਨਾਲ, ਥੋੜੇ ਸੋਚ ਸਮਝ ਨਾਲ ਇਹ ਮਾਮਲਾ ਨਿਬੜਨਾ ਤੁਹਾਨੂੰ ਚਾਹੀਦਾ ਜੀ। ਤੁਸੀਂ ਪ੍ਰਧਾਨ ਹੋ ਬਾਜੀਗਰ ਵਣਜਾਰਾ ਸਮਾਜ ਦੇ, ਤੁਸੀਂ ਬਿਹਤਰ ਸਮਝਦੇ ਹੋ, ਤੇ ਮੈਂ ਤਾਂ ਇਹੀ ਤੁਹਾਨੂੰ ਰਿਕੁਐਸਟ ਕਰਾਂਗਾ ਇਹਨੂੰ ਅੰਦਰੂਨੀ ਮਾਮਲਾ ਸਮਝ ਕੇ ਅੰਦਰੂਨੀ ਹੀ ਦਬਾਉਣ ਦੀ ਕੋਸ਼ਿਸ਼ ਕਰੋ ਕਿ ਬਾਹਰਲੀਆਂ ਸ਼ਕਤੀਆਂ ਜਿਹੜੀਆਂ ਨੇ ਉਹ ਇਸ ਦਾ ਫਾਇਦਾ ਨਾ ਚੁੱਕਣ।
ਦੇਖੋ, ਅੰਦਰੂਨੀ ਮਾਮਲਾ ਓਨਾ ਟਾਈਮ ਸੀ ਜਿੰਨਾ ਟਾਈਮ ਘਰੋਂ ਗੱਲ ਬਾਹਰ ਨਹੀਂ ਨਿਕਲਦੀ। ਅੱਜ ਇਹ ਜੱਗ ਜ਼ਾਹਰ ਹੋਈ ਹੋਈ ਹੈ। ਡਾਕਟਰ ਗੁਰਚਰਨ ਜੀ ਔਰ ਕੁਲਵੰਤ ਸਿੰਘ ਐਮਐਲਏ ਦੀਆਂ ਉਹਨਾਂ ਦੀਆਂ ਬਹੁਤ ਸਾਰੀਆਂ ਜਾਣੀ ਕਿ ਆਪਸੀ ਜਿਹੜੀਆਂ ਰੰਜਿਸ਼ਾਂ ਸੀ, ਇੱਕ ਦੂਜੇ ਦੇ ਵੀਡੀਓ ਕਾਲ ਹੋਰ ਇੱਕ ਦੂਜੇ
ਅੰਦਰੂਨੀ ਮਾਮਲਾ ਕਹਿਣ ਦਾ ਮਤਲਬ ਹੈ ਆਪਣੀ
ਲਾਉਣੇ ਬਹੁਤ ਵੱਡੇ ਪੱਧਰ ਤੇ ਹਾਈਲਾਈਟ ਹੋਏ ਹੋਏ ਆ।
ਅੰਦਰੂਨੀ ਮਾਮਲੇ ਦਾ ਮਤਲਬ ਹੈ ਆਪਣੀ ਕਮਿਊਨਿਟੀ ਦਾ।
ਕਿਸੇ ਨੂੰ ਅਜੇ ਦੋਸ਼ੀ ਨਹੀਂ ਮੰਨਦੇ ਜਿੰਨਾ ਟਾਈਮ ਦੋਸ਼ੀ ਸਾਹਮਣੇ ਨਹੀਂ ਆਉਂਦਾ।
ਹਾਂਜੀ, ਮੈਂ ਕਿਹਾ ਅੰਦਰੂਨੀ ਮਾਮਲਾ ਮੈਂ ਇਸ ਕਰਕੇ ਕਹਿ ਰਿਹਾ ਕਿ ਇਹ ਦੋਵੇਂ ਹੈ ਆਪਣੇ ਬਾਜੀਗਰ ਕਮਿਊਨਿਟੀ ਦੇ ਨੇ ਤੇ ਇਸ ਕਰਕੇ ਅੰਦਰੂਨੀ ਹੈ, ਤੇ ਮੰਨ ਲਾ ਮਾਮਲਾ ਬਾਹਰ ਆ ਗਿਆ ਪਰ ਫਿਰ ਵੀ ਅੰਦਰੂਨੀ ਮੈਂ ਸਮਝਦਾ ਹਾਂ ਕਿਉਂਕਿ ਆਪਣੀ ਕਮਿਊਨਿਟੀ ਦੇ ਰਿਲੇਟਡ ਹੈ, ਇਸ ਕਰਕੇ ਮੈਂ ਕਹਿ ਰਿਹਾ।
ਬਿਲਕੁਲ।
ਠੀਕ ਹੈ ਜੀ, thank you so much ਤੁਹਾਡੇ ਟਾਈਮ ਵਾਸਤੇ। ਅੱਜ ਆਪਾਂ ਸੰਡੇ ਨੂੰ ਮੈਂ ਤੁਹਾਨੂੰ ਕੰਟੈਕਟ ਕਰੂੰਗਾ। ਸੰਡੇ ਆਪਣੇ ਕੋਲ ਬਹੁਤ ਟਾਈਮ ਹੁੰਦਾ ਜੀ। ਮੈਨੂੰ ਲੱਗਦਾ ਤੁਹਾਡੇ ਕੋਲ ਬਹੁਤ ਜ਼ਿਆਦਾ ਨੌਲੇਜ ਹੈ ਆਪਣੇ ਇਤਿਹਾਸ ਬਾਰੇ, ਐਵੋਲਿਊਸ਼ਨ ਬਾਰੇ। ਫਿਰ ਆਪਾਂ ਮਾਈਗ੍ਰੇਸ਼ਨ ਦੇ ਬਾਰੇ ਗੱਲ ਕਰਾਂਗੇ, ਕਿੱਥੇ ਕਿੱਥੇ ਚਲੇ ਗਏ ਨੇ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਆਪਣੇ ਬਾਜੀਗਰ ਗਵਾਰ ਭਾਈਚਾਰਾ ਫੈਲਿਆ ਹੋਇਆ, ਬਿਜ਼ਨਸ ਨੇ, ਗਵਰਨਮੈਂਟ ਜੋਬਸ ਨੇ। ਮੈਂ ਆਪ ਵੀ ਖੁਦ ਆਸਟ੍ਰੇਲੀਆ ਸਟੱਡੀ ਵੀਜ਼ੇ ਤੇ ਆਇਆ ਸੀ ਤੇ ਇਸ ਆ ਕੇ ਗਵਰਨਮੈਂਟ ਜੋਬ ਕਰ ਰਿਹਾ ਜੀ, ਗਜ਼ਟਿਡ ਆਫੀਸਰ ਜੋਬ ਚੱਲ ਰਹੀ ਜੀ ਮੇਰੀ, ਤੇ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਜੀ ਆਪਾਂ ਬਹੁਤ ਹਾਰਡ ਵਰਕਰ ਆ ਤੇ ਬਹੁਤ ਹੀ ਮਤਲਬ ਕਿ ਸਟਰੈਂਥ, ਫੁੱਲ ਆਫ ਸਟਰੈਂਥ ਆ। ਇਸ ਕਰਕੇ ਤੁਸੀਂ ਸਹੀ ਕਿਹਾ ਜੀ, ਸਾਨੂੰ ਇੱਕ ਦਿਸ਼ਾ ਨਿਰਦੇਸ਼ ਦੀ ਗੱਲ ਜ਼ਰੂਰਤ ਹੈ, ਤੇ ਬਾਕੀ ਆਪਣੇ ਦੇ ਵਿੱਚ ਨਿਡਰਤਾ ਤੇ ਸਾਹਸ ਦੀ ਕਮੀ ਨਹੀਂ ਹੈ ਜੀ, ਕੁੱਟ-ਕੁੱਟ ਕੇ ਭਰੀ ਹੋਈ ਹੈ ਜੀ।
ਓਕੇ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ, thank you so much ਤੁਹਾਡੇ ਟਾਈਮ ਵਾਸਤੇ। ਆਪਾਂ ਫਿਰ ਕਰਦੇ ਹਾਂ ਗੱਲ ਜੀ। Thank you so much.